ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਕੈਨੇਡਾ ਨੇ 2024 ਵਿੱਚ ਪ੍ਰਭਾਵਸ਼ਾਲੀ 3,74,832 ਨਵੇਂ ਨਾਗਰਿਕਾਂ ਦਾ ਸਵਾਗਤ ਕੀਤਾ, ਜੋ ਮਜ਼ਬੂਤ ਇਮੀਗ੍ਰੇਸ਼ਨ, ਨੈਚੁਰਲਾਈਜੇਸ਼ਨ ਰੁਝਾਨ ਤੇ ਹੋਰ ਸਾਲ ਨੂੰ ਦਰਸਾਉਂਦੇ ਨੇ, ਜਦੋਂ ਕਿ ਇਹ ਅੰਕੜਾ 2023 ਦੇ ਮੁਕਾਬਲੇ 5125 ਦੇ ਮਾਮੂਲੀ ਕਮੀ ਨੂੰ ਦਰਸਾਉਂਦਾ ਹੈ। ਵੱਖ-ਵੱਖ ਇਮੀਗ੍ਰੇਸ਼ਨ ਪ੍ਰੋਗਰਾਮ ਰਾਹੀਂ ਆਪਣੇ ਨਾਗਰਿਕ ਆਧਾਰ ਨੂੰ ਵਧਾਉਣ ਲਈ ਕੈਨੇਡਾ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਕੈਨੇਡਾ ਨਾਗਰਿਕ ਪ੍ਰਾਪਤ ਕਰਨ ਵਾਲੇ ਵਿਅਕਤੀਆਂ ਦੀ ਕੁੱਲ ਗਿਣਤੀ, ਉਹ ਲੋਕ ਸ਼ਾਮਲ ਨੇ ਜਿਨ੍ਹਾਂ ਕੋਲ ਗ੍ਰਾਂਟਾਂ, ਗੋਦ ਲੈਣਾ, ਨਾਗਰਿਕਤਾ ਮੁੜ ਸ਼ੁਰੂਆਤ ਰਾਹੀਂ ਪ੍ਰਾਪਤ ਹੋਈ ਹੈ, ਜਿਸ ਵਿੱਚ 2024 ਦੇ ਅੰਦਰ ਕੈਨੇਡੀਅਨ ਨਾਗਰਿਕਾਂ ਦੀ ਗਿਣਤੀ ਦਾ ਵੇਰਵਾ, ਨਵੇਂ ਕੈਨੇਡੀਅਨ ਨਾਗਰਿਕਾਂ ਦੇ ਪ੍ਰਮੁੱਖ ਮੂਲ ਦੇਸ਼, ਕੈਨੇਡੀਅਨ ਨਾਗਰਿਕਤਾ ਪ੍ਰਤੀਕਿਰਿਆ ਅਪਡੇਟ, ਕੈਨੇਡਾ ਪਾਸਪੋਰਟ ਰੈਂਕਿੰਗ 2025, ਕੈਨੇਡੀਅਨ ਨਾਗਰਿਕਤਾ ਲਈ ਯੋਗਤਾ ਲੋੜਾਂ, ਕੈਨੇਡੀਅਨ ਨਾਗਰਿਕਤਾ ਪ੍ਰਾਪਤ ਕਰਨ ਵਿੱਚ ਕਿੰਨਾ ਸਮਾਂ ਲੱਗਦਾ ਹੈ, ਨਾਗਰਿਕਤਾ ਅਰਜ਼ੀ ਲਈ ਲੋੜੀਂਦੇ ਦਸਤਾਵੇਜ਼, ਕੀ ਕੈਨੇਡੀਅਨ ਨਾਗਰਿਕਤਾ ਨਾਲ ਵਿਆਹ ਕਰਨ ਵਾਲੇ ਵੀ ਉਹਨਾਂ ਨੂੰ ਨਾਗਰਿਕਤਾ ਮਿਲ ਸਕਦੀ ਹੈ, ਕੀ ਕੈਨੇਡਾ ਦੋਹਰੀ ਨਾਗਰਿਕਤਾ ਦੀ ਇਜਾਜ਼ਤ ਦਿੰਦਾ, ਅਰਜ਼ੀ ਜਮ੍ਹਾਂ ਕਰਨ ਤੋਂ ਬਾਅਦ ਨਾਗਰਿਕਤਾ ਪ੍ਰਤੀ ਵਿੱਚ ਕਿੰਨਾ ਸਮਾਂ ਲੱਗਦਾ ਹੈ। ਸਭ ਤੋਂ ਪਹਿਲਾਂ ਵੇਰਵਿਆਂ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਵਿੱਚ ਨਵੇਂ ਕੈਨੇਡੀਅਨ ਨਾਗਰਿਕਾਂ ਦੀ ਸਭ ਤੋਂ ਵੱਧ ਗਿਣਤੀ ਦੂਜੀ ਤਿਮਾਹੀ ਅਪ੍ਰੈਲ ਜੂਨ ਵਿੱਚ ਦਰਜ ਕੀਤੀ ਗਈ ਹੈ, ਜਿਸ ਵਿੱਚ 1,04,218 ਲੋਕਾਂ ਨੂੰ ਨਾਗਰਿਕਤਾ ਦੀ ਸਹੁੰ ਚੁਕਾਈ ਗਈ। ਪਿਛਲੀ ਛਮਾਹੀ ਅਕਤੂਬਰ ਦਸੰਬਰ ਵਿੱਚ ਸਭ ਤੋਂ ਘੱਟ ਵਾਧਾ ਹੋਇਆ, ਜਿਸ ਵਿੱਚ ਸਿਰਫ 69,593 ਲੋਕ ਕੈਨੇਡੀਅਨ ਨਾਗਰਿਕ ਬਣੇ। ਜ਼ਿਕਰਯੋਗ ਹੈ ਕਿ ਦਸੰਬਰ 2024 ਸਭ ਤੋਂ ਘੱਟ ਨਾਗਰਿਕਤਾ ਗ੍ਰਾਂਟ ਮਿਲੀ, ਜਿਸ ਵਿੱਚ ਸਿਰਫ 18,160 ਨਵੇਂ ਕੈਨੇਡੀਅਨ ਸ਼ਾਮਲ ਹੋਏ। ਇਸ ਵਿੱਚ ਖਾਸ ਕਰਕੇ ਨਵੇਂ ਕੈਨੇਡੀਅਨ ਨਾਗਰਿਕਾਂ ਪ੍ਰਮੁੱਖ ਮੂਲ ਦੇਸ਼ ਦੀ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਭਾਰਤ, ਫਿਲੀਪੀਨ, ਚੀਨ, ਨਾਈਜੀਰੀਆ, ਪਾਕਿਸਤਾਨ, ਈਰਾਨ, ਸੰਯੁਕਤ ਰਾਜ ਅਮਰੀਕਾ, ਬ੍ਰਾਜ਼ੀਲ, ਫਰਾਂਸ ਸ਼ਾਮਲ ਨੇ। ਤੇ ਇਸ ਵਿੱਚ ਖਾਸ ਕਰਕੇ 2025 ਦੀ ਚਾਲ ਦੇ ਵਿੱਚ 2,23,220 ਉਚੇਰੇ ਤੌਰ ਤੇ ਸੀਨ ਅੰਕ ਕੀਤੇ ਗਏ, ਜਿਸ ਵਿੱਚ 40,600 IRCC ਦੇ ਅਧਿਕਾਰੀ ਪ੍ਰੋਸੈਸਿੰਗ ਸੇਵਾ ਤੋਂ ਦੂਰ ਸਨ। IRCC ਵਰਤਾਂਦਾ ਹੈ ਕਿ 2022-2025 ਦੇ ਮਾਨਕਾਂ ਦਾ ਸੁਧਾਰ ਰਫ਼ਤਾਰ ਦਾ ਵਿੱਚ ਫਾਟਕਾਂ ਦੇ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਕਰ ਸਕਦੇ ਹੋ ਪ੍ਰੋਸੈਸਿੰਗ ਟਾਈਮ ਰੇਖਾ ਬਦਲ ਤੇ ਨਿਯੁਕਤੀ, ਖਾਸ ਕਰਕੇ ਇਹਨਾਂ ਨਾਗਰਿਕਾਂ ਦੀ ਲੋੜ, ਖਾਸ ਤੌਰ ਤੇ ਤੁਰੰਤ ਪ੍ਰਤੀਕਿਰਿਆ। ਨਾਗਰਿਕਤਾ ਅਰਜ਼ੀ ਨੂੰ ਤੁਰੰਤ ਪ੍ਰਤੀਕਿਰਿਆ ਵਿੱਚ ਹੋਰ ਜਾਣਕਾਰੀ ਕਰਨ ਵਾਸਤੇ ਕੈਨੇਡੀਅਨ ਪਾਸਪੋਰਟ ਰੈਂਕਿੰਗ ਦੀ ਗੱਲ ਕੀਤੀ ਜਾਵੇ, 2025 ਵਿੱਚ ਕੈਨੇਡਾ ਪਾਸਪੋਰਟ ਵਿਸ਼ਵ ਪੱਧਰ ਤੇ ਸਭ ਤੋਂ ਸ਼ਕਤੀਸ਼ਾਲੀ ਯਾਤਰਾ ਦਸਤਾਵੇਜ਼ਾਂ ਵਿੱਚੋਂ ਇੱਕ ਬਣਿਆ। 2025 ਵਿੱਚ ਹੇਠਲੇ ਪਾਸਪੋਰਟ ਸੂਚਕਾਂਕ ਵਿੱਚ ਕੈਨੇਡੀਅਨ ਪਾਸਪੋਰਟ ਦੁਨੀਆ ਭਰ ਦੇ 7ਵੇਂ ਸਥਾਨ ਤੇ, ਜਿੱਥੇ 188 ਦੇਸ਼ਾਂ ਵਿੱਚ ਵੀਜ਼ਾ ਮੁਕਤ ਵੀਜ਼ਾ ਆਨ ਅਰਾਈਵਲ ਆਉਣ ਦੀ ਆਗਿਆ ਦਿੰਦਾ ਹੈ। ਇਹ ਕੈਨੇਡਾ ਦਾ ਸੰਯੁਕਤ ਰਾਜ ਅਮਰੀਕਾ ਤੋਂ ਅੱਗੇ ਰੱਖਦਾ ਹੈ, ਵਰਤਮਾਨ ਵਿੱਚ 9ਵੇਂ ਸਥਾਨ ਤੇ। ਹਾਲਾਂਕਿ ਕੈਨੇਡੀਅਨ ਪਾਸਪੋਰਟ ਦੀ ਦਰਜਾਬੰਦੀ ਸੱਤਵੇਂ ਸਥਾਨ ਤੇ 188 ਵੀਜ਼ਾ ਮੁਕਤ ਸਥਾਨ ਨੇ। 2024 ਵਿੱਚ ਅੱਠਵਾਂ ਸਥਾਨ ਸੀ, ਸਤੰਬਰ 2023 ਵਿੱਚ ਛੇਵੇਂ ਸਥਾਨ ਸਿਖਰ ਤੇ। ਕੈਨੇਡਾ ਦੀ ਲਗਾਤਾਰ ਉੱਚ ਪਾਸਪੋਰਟ ਦਸਤਾਬੰਦੀ ਇਸ ਦੀ ਮਜ਼ਬੂਤ ਕੂਟਨੀਤਿਕ ਸਬੰਧਾਂ ਅਤੇ ਵਿਸ਼ਵ ਵਿਆਪੀ ਪ੍ਰਭਾਵ ਨੂੰ ਉਜਾਗਰ ਕਰਦੀ ਹੈ। ਕੈਨੇਡੀਅਨ ਨਾਗਰਿਕਾਂ ਲਈ ਵੀਜ਼ਾ ਮੁਕਤ ਦੇਸ਼ਾਂ ਦੀ ਪੂਰੀ ਸੂਚੀ। ਕੈਨੇਡਾ ਨਾਗਰਿਕਤਾ ਦੀ ਯੋਗਤਾ ਲਈ ਲੋੜਾਂ। ਕੈਨੇਡਾ ਵਿੱਚ ਸਥਾਈ ਨਿਵਾਸ ਬਣਨ ਵਾਲੇ 5 ਸਾਲ ਦੇ ਘੱਟੋ ਘੱਟ ਤੇ 3 ਸਾਲ 1095 ਦਿਨ ਲਈ ਕੈਨੇਡਾ ਵਿੱਚ ਤੁਸੀਂ ਰਹਿ ਰਹੇ ਹੋ। ਜੇਕਰ ਲੋੜ ਹੋਵੇ ਤਾਂ ਟੈਕਸ ਭਰਦੇ ਹੋ। ਅੰਗਰੇਜ਼ੀ, ਫ੍ਰੈਂਚ ਭਾਸ਼ਾ ਵਿੱਚ ਮੁਹਾਰਤ ਪ੍ਰਦਰਸ਼ਨ ਕਰਦੇ ਹੋ। ਨਾਗਰਿਕਤਾ ਟੈਸਟ ਪਾਸ ਕੀਤਾ ਹੈ। ਨਾਗਰਿਕਤਾ ਦੀ ਸਹੁੰ ਚੱਕੀ ਹੈ। ਕੈਨੇਡਾ ਵਿੱਚ ਨਾਗਰਿਕਤਾ ਪ੍ਰਾਪਤ ਕਰਨ ਲਈ ਕਿੰਨਾ ਸਮਾਂ ਲੱਗਦਾ ਹੈ? ਕੈਨੇਡੀਅਨ ਨਾਗਰਿਕ ਬਣਨ ਲਈ ਤੁਹਾਡਾ ਸਮਾਂ ਇਮੀਗ੍ਰੇਸ਼ਨ ਦੇ ਮਾਰਗ ਦੇ ਆਧਾਰ ਤੇ ਵੱਖ-ਵੱਖ ਹੁੰਦਾ ਹੈ। ਨਾਗਰਿਕਤਾ ਪ੍ਰਾਪਤ ਕਰਨ ਦਾ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਇਸ ਵਿੱਚ PR ਲਈ 4 ਸਾਲ ਤੇ 3 ਸਾਲ ਰਿਹਾਇਸ਼ ਪਲੱਸ 8 ਮਹੀਨੇ ਦੀ ਪ੍ਰਤੀਕਿਰਿਆ, PR ਦੀ ਅਸਥਾਈ ਨਿਵਾਸ 4 ਸਾਲ ਜਾਂ 4.5 ਸਾਲ, PR ਦੀ ਪੜ੍ਹਾਈ ਜਾਂ ਵਰਕ ਪਰਮਿਟ 5 ਸਾਲ ਜਾਂ 5.5 ਸਾਲ। ਨਾਗਰਿਕਤਾ ਦੀ ਅਰਜ਼ੀ ਦੇ ਲੋੜੀਂਦੇ ਦਸਤਾਵੇਜ਼। ਨਾਗਰਿਕਤਾ ਦੀ ਅਰਜ਼ੀ ਤੁਹਾਨੂੰ ਦੇਣ ਦੀ ਲੋੜ ਹੈ ਸਥਾਈ ਨਿਵਾਸ ਸਬੂਤ, ਯਾਤਰਾ ਇਤਿਹਾਸ, ਪਾਸਪੋਰਟ ਦਸਤਾਵੇਜ਼, ਭਾਸ਼ਾ ਦੀ ਮੁਹਾਰਤ, ਘੱਟੋ ਘੱਟ 3 ਸਾਲ ਲਈ ਟੈਕਸ ਭਰਨ ਦੇ ਸਬੂਤ, ਸਰਕਾਰੀ ਨਿੱਜੀ ਦੁਆਰਾ ਆਈਡੀ ਜਿਵੇਂ ਕਿ ਪਾਸਪੋਰਟ, ਡਰਾਈਵਿੰਗ ਲਾਇਸੈਂਸ, ਦੋ ਨਿੱਜੀ ਪਛਾਣ ਦਸਤਾਵੇਜ਼ ਪੱਤਰ ਫੋਟੋ ਵਾਲਾ, ਨਾਗਰਿਕਤਾ ਅਰਜ਼ੀ ਫੀਸ ਲਈ ਭੁਗਤਾਨ ਰਸੀਦ। ਕੀ ਕੈਨੇਡਾ ਨਾਗਰਿਕਤਾ ਨਾਲ ਵਿਆਹ ਕਰਨ ਨਾਲ ਨਾਗਰਿਕਤਾ ਮਿਲਦੀ ਹੈ? ਨਹੀਂ, ਕਿਸੇ ਵੀ ਕੈਨੇਡੀਅਨ ਨਾਗਰਿਕ ਨਾਲ ਵਿਆਹ ਕਰਨ ਨਾਲ ਤੁਹਾਨੂੰ ਆਪਣੇ ਆਪ ਨਾਗਰਿਕਤਾ ਨਹੀਂ ਮਿਲਦੀ। ਨਾਗਰਿਕਤਾ ਲਈ ਅਰਜ਼ੀ ਦੇਣ ਤੋਂ ਪਹਿਲਾਂ ਤੁਹਾਨੂੰ ਸਥਾਈ ਨਿਵਾਸ ਪ੍ਰਾਪਤ ਕਰਨਾ ਚਾਹੀਦਾ, ਰਿਹਾਇਸ਼ੀ ਜ਼ਰੂਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਕੀ ਕੈਨੇਡਾ ਦੋਹਰੀ ਨਾਗਰਿਕਤਾ ਦੀ ਇਜਾਜ਼ਤ ਦਿੰਦਾ ਹੈ? ਹਾਂ, ਕੈਨੇਡਾ ਦੋਹਰੀ ਤੇ ਬਹੁ ਨਾਗਰਿਕਤਾ ਦੀ ਆਗਿਆ ਦਿੰਦਾ ਹੈ। ਭਾਵ ਤੁਸੀਂ ਕਿਸੇ ਹੋਰ ਦੇਸ਼ ਦੀ ਨਾਗਰਿਕਤਾ ਦੇ ਨਾਲ ਨਾਲ ਕੈਨੇਡਾ ਪਾਸਪੋਰਟ ਵੀ ਰੱਖ ਸਕਦੇ ਹੋ, ਜਿੰਨਾ ਚਿਰ ਤੁਹਾਡੇ ਘਰੇਲੂ ਦੇਸ਼ ਇਸ ਦੀ ਆਗਿਆ ਦਿੰਦੇ ਨੇ। ਅਰਜ਼ੀ ਜਮ੍ਹਾਂ ਕਰਨ ਤੋਂ ਬਾਅਦ ਨਾਗਰਿਕਤਾ ਪ੍ਰਤੀਕਿਰਿਆ ਵਿੱਚ ਕਿੰਨਾ ਸਮਾਂ ਲੱਗਦਾ? ਵਰਤਮਾਨ ਵਿੱਚ ਨਾਗਰਿਕਤਾ ਅਰਜ਼ੀ ਲਈ ਔਸਤਨ ਪ੍ਰਤੀਕਿਰਿਆ ਸਮਾਂ 8 ਮਹੀਨੇ ਦਾ ਹੈ। ਹਾਲਾਂਕਿ ਅਰਜ਼ੀ ਦੀ ਅਤੇ ਮਾਤਰਾ ਦੀ ਸਰਕਾਰੀ ਨੀਤੀ ਤੇ ਕਾਰਨ ਉਸ ਪ੍ਰੋਸੈਸਿੰਗ ਟਾਈਮ ਤੇ ਵੀ ਨਿਰਭਰ ਕਰਦੀ ਆ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।